ਕੱਪੜੇ ਲੈਣੇ ਸੀ ਮੈਂ ਤਾਂ।
ਭੈਣ, 50 ਰੁਪਏ ਸੂਟ, 50 ਰੁਪਏ।
ਲਿਆ ਭੈਣੇ, ਕਿਹੜਾ ਗਾ ਦੇਖਾਂ, ਦਿਖਾ ਤਾਂ ਦੇ।
ਆਹ ਦੇਖ ਕਢਾਈ ਵਾਲਾ।
ਮੈਂ ਕਿਹਾ ਕੱਪੜਾ ਲੈ ਕੇ ਆਏਂਗੀ।
ਇਹ ਤਾਂ ਗਰਮੀ ਵਾਲੇ ਨੇ, ਮੈਂ ਤਾਂ ਸਿਆਲ ਵਾਲੇ ਲੈ ਕੇ ਜਾਣੇ ਨੇ।
ਨਹੀਂ ਨਹੀਂ, ਆ ਦੇਖ ਲਾਉਣ ਲੱਗੀ ਹੋਈ ਆ ਥੱਲੇ, ਗਰਮ ਆ।
ਮੈਂ ਤਾਂ ਸਿਆਲ ਵਾਲੇ ਲੈ ਕੇ ਜਾਣੇ ਆ।
ਆਹ ਦੇਖ ਲਾਉਣ ਲੱਗੀ ਹੋਈ ਥੱਲੇ, ਮੋਟੇ ਸੂਟ ਨੇ। ਆਹ ਦੇਖ, ਆਹ ਰੈੱਡ।
ਮੈਂ ਉਹਨੂੰ ਗਵਾਂਢਣ ਨੂੰ ਸੱਦ ਕੇ ਲਿਆਵਾਂ ਵੀ ਸਾਡੇ ਉਹ ਆ ਰਹੀ ਹੈਗੀ ਕੱਪੜਿਆਂ ਵਾਲੀ।
ਸੱਦ ਲੈ। ਹਾਂ, ਸੱਦ ਲੈ ਭਾਈ। ਆਹ ਦੇਖ, ਆਹ ਮਾੜੇ ਆ, ਲਾਲ ਸੂਟ, ਲਾਲ ਰੰਗ ਦਾ, ਉਹ ਸੀ ਪਾ ਲਈ ਸੂਟ।
ਮੈਂ ਸੱਦ ਕੇ ਲਿਆਵਾਂ, ਉਹਨੇ ਨਿੱਕਾ ਜਿਹਾ ਜਵਾਕ ਆ, ਉਹ ਕਹਿੰਦੀ ਸੀ ਵੀ ਜਵਾਕਾਂ ਵਾਲੇ ਕੱਪੜੇ ਲੈਣੇ ਆ ਹੁਣ ਮੈਂ।
ਅੱਛਾ, ਇਹ ਟੋਕਰੀ ਬਣੀ ਬਣਾਈ 400 ਦੀ।
400 ਦੇ ਜਵਾਕਾਂ ਵਾਲੇ ਨੂੰ ਦਿਖਾ ਤਾਂ ਦੇ।
ਭੈਣੇ, ਕੱਪੜੇ ਜਵਾਕਾਂ ਵਾਲੇ ਹੈਗੇ ਆ?
ਬਣੀ ਬਣਾਈ 400।
ਦਿਖਾ ਤਾਂ ਦੇ।
ਅੱਛਾ।
ਦੇਖ ਲਓ, ਆਹ ਦੇਖ, ਸੂਟ ਸੋਹਣਾ।
ਨੂਰ ਇੱਥੋਂ ਦਿੱਕਰੀ ਚੱਕ ਲਈ ਸੀ।
ਮੋਟੇ ਸੂਟ ਲੈਣੇ ਆ?
ਆਹ ਮੋਟੀ ਨੇ ਇਹਦੇ।
ਅੱਛਾ।
ਨੂਰ ਕਹਿੰਦੀ ਸੀ ਵੀ ਮੈਂ ਆ ਦਿੱਕਰੀ ਚੱਕ ਲਾਂ ਮੈਂ ਹੋਰ।
ਸੋਹਣੇ ਆ ਸੂਟ ਤਾਂ। ਕਿਵੇਂ ਰੇਂਜ ਰੂੰਜ ਕੀ ਆ ਇਹਨਾਂ ਦੀ?
ਆ ਬਲਾਣਾ ਦੀ ਸਾਰੀ ਟੋਕਰੀ 400 ਦੀ।
400 ਦੀ।
ਹਾਂ, ਥੱਲੋਂ ਵੀ।
ਮਹਿੰਗੇ ਨਹੀਂ ਥੋੜਾ ਜਿਹਾ ਹੈਗੇ?
ਨਾ ਨਾ ਨਾ, ਮਹਿੰਗੀ ਨਹੀਂ।
ਸੋਹਣੇ ਆ ਸੂਟ ਤਾਂ ਹਨਾ।
ਆਹ ਥੱਲੋਂ ਵੀ ਪਾਉਣ ਨੂੰ ਜਿਵੇਂ ਸਿਆਲ ਚ।
ਅੱਛਾ। ਚੱਲ ਭੈਣੇ, ਕਰਦੇ ਪੈਕ, ਫਿਰ ਲੈ ਜਾਂਦੇ।
ਠੀਕ ਆ, ਹਾਂ ਲੈ ਲਓ।
ਫਿਰ ਪੈਸੇ ਚੱਲ ਮੈਂ ਲਿਆ।
ਆ ਜਾਣ ਲੱਗੀ ਲਈ ਨੀ ਪੈਸੇ, ਘਰੇ ਪਏ ਨੇਗੇ।
ਠੀਕ ਆ, ਠੀਕ ਠੀਕ।
ਚੰਗਾ ਭੈਣੇ।
ਲਿਆ ਭੈਣੇ, ਕਿੰਨੇ ਲਵੇਂਗੀ ਭੈਣੇ ਇਹ ਸੂਟ ਦੇ?
ਇਹਦੇ 50 ਰੁਪਏ।
ਅੱਛਾ, ਕੋਈ ਨਹੀਂ ਭੈਣੇ, ਫੜਾ ਦੂੰਗੀ ਮੈਂ ਇਹਨੂੰ।
ਹਾਂ। ਹਾਂ, ਇੱਕ ਇੱਕ ਕਰਨਾ।
ਹਾਂ, ਇੱਕ ਹੀ ਕਰ ਦੇ।
ਲਾਲ।
ਨਾ ਇਹਦੇ ਨਾਲ ਦੀ ਭੈਣੇ ਆ ਹੈ ਨਾ।
ਹਾਂ, ਆਹ ਸਲਵਾਰ।
ਅੱਛਾ, ਸੀਤੇ ਸਿਲਾਈ ਲਿਆਉਣੇ ਤੁਸੀਂ ਦਿੱਲੀ ਤੋਂ?
ਸੀਤੇ ਸਿਲਾਈ ਦਿੱਲੀ ਤੋਂ।
ਅੱਛਾ।
ਹੂੰ।
ਵਧੀਆ ਸਾਫ ਕਾਸੇ ਦੇ ਪਾਏ ਪੂਏ ਤਾਂ ਨਹੀਂ ਹੁੰਦੇ, ਵਧੀਆ ਹੁੰਦੇ ਆ?
ਨਾ ਨਾ, ਪਾਏ ਨਹੀਂ, ਪਾਏ ਪੂਏ ਨਹੀਂ ਤੇ ਜਮਾਂ ਨਵੇਂ ਆ, ਤੁਹਾਨੂੰ ਆਪ ਹੀ ਪਤਾ ਲੱਗਦਾ, ਦੇਖ ਲੈ।
ਅੱਛਾ। ਹਾਂ।
ਆਹ ਦੇ ਨੈੱਟ ਦੀ ਚੁੰਨੀ।
ਉਹ ਬੇਬੀ ਵਨ।
ਇਹ ਨੈੱਟ ਦੀ ਚੁੰਨੀ ਨੂੰ ਤਾਂ 200-250 ਦੀ ਹੁੰਦਾ, ਚੱਲ ਤੁਹਾਨੂੰ 100 ਦੀ ਲਾ ਦਾਂ।
ਉਹ ਵਾਲਾ।
ਹੂੰ। ਆਹ ਚੁੰਨੀਆਂ ਬਥੇਰੀਆਂ ਸੋਹਣੀਆਂ ਨੇ।
ਹਾਂ।
ਆਹ ਵੱਡੇ ਜਵਾਕਾਂ ਦੀ ਕਈ ਵਾਰ ਜ਼ਰੂਰਤ ਪੈ ਜੇ। ਵੱਡੇ ਹੋਣਗੇ ਤੁਹਾਡੇ ਜਵਾਕ, ਸਕੂਲ ਸਕਾਲ ਜਾਂਦੇ ਹੋਣ।
ਹਾਂ ਹਾਂ, ਹੈਗੇ ਨੇ, ਹੈਗੇ ਨੇ।
ਆ ਆਹ ਮੋਟੇ ਸੂਟ ਸਾਰੇ ਉਹਦੇ ਕੋਲ।
ਚੱਲ ਮੈਂ ਕੱਪੜੇ ਉਹ ਪੈਸੇ ਲਿਆ ਕੇ ਦਿੰਦੀ ਹਾਂ।
ਠੀਕ ਹੈ, ਠੀਕ।
ਲੈ ਜੀ, ਪਿੰਡ ਆਈ ਆ ਕੱਪੜੇ ਵੇਚਣ ਵਾਲੀ, ਸੇਲ ਲੱਗੀ ਆ, 50 ਰੁਪਏ ਸੂਟ, ਜਿਹਨੇ ਵੀ ਲੈਣੇ ਆ ਲੈ ਸਕਦੇ ਆ।
ਹਾਂ, ਫਰਾਕਾਂ ਵੀ ਆ।
ਫਰਾਕਾਂ ਵੀ ਆ।
ਠੀਕ ਹੈ ਜੀ।
ਸੋਹਣੀਆਂ ਨੇ ਫਰਾਕਾਂ?
ਸੋਹਣੀਆਂ, ਵਧੀਆ।
ਤੁਹਾਡੇ ਜਵਾਕ ਹੋਣਗੇ ਏਡੇ ਏਡੇ ਕੁ।
ਹੈਗੇ ਆ ਵਾਧੂ।
ਹੈਗੇ ਆ? ਚੱਲ ਫਿਰ ਐਂ ਕਰੋ, ਨਾਲ ਲਿਓ ਬੱਚਿਆਂ ਨੂੰ।
ਜਵਾਕ ਤਾਂ ਬਾਹਲੇ ਨੇ।
ਫਿਰ ਮੈਂ ਵਗ ਜੂੰਗੀ, ਫਿਰ ਤੁਸੀਂ ਵਾਪਸ ਕਰੋਗੇ ਕਿੱਥੋਂ ਕਰੋਗੇ?
ਠੀਕ ਹੈ ਜੀ।
ਆ ਲਿਆ ਲਹਿੰਗਾ, ਸ਼ਰਾਰਾ ਸੂਟ।
ਇਹ ਕਿੰਨੇ ਦਾ ਸੂਟ ਆ ਭੈਣੇ?
ਇਹ ਵੀ 50 ਦਾ।
50 ਦਾ।
ਅੰਦਰ ਰੱਖ ਕੇ ਆਣੇ ਆ।